ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਆਹ ਇੱਕ ਜਿਹੜੀ ਆਵਾਜ਼ ਆ ਤਕਰੀਬਨ ਤਕਰੀਬਨ ਹਰ ਗੁਰੂ ਘਰ ਦੀ ਆ, ਜਿਹੜੀ ਡਾਕਟਰ ਸਾਹਿਬ ਨੂੰ ਕਹਿ ਦਿੱਤੀ ਆ, ਇਹਦੇ ਨਾਲ ਆਪਾਂ ਇਹ ਦੇਖਣਾ ਵੀ ਜਿਹੜਾ ਦੋ ਤਰੀਕ ਨੂੰ ਜੋ ਮਤੇ ਪਾਸ ਕੀਤੇ ਆ, ਹੂ ਬਹੂ ਪੈਨ ਪੈਨ ਉਹ ਲਾਗੂ ਹੋਣੇ ਚਾਹੀਦੇ ਆ। ਨੰਬਰ ਦੋ ਦੇ ਉੱਤੇ ਇਹ ਸਾਡੇ ਸੁਝਾਅ ਆ, ਜੇ ਚੰਗੇ ਲੱਗਣ ਆਪਾਂ ਰੱਖ ਲੈਣੇ ਆ। ਨੰਬਰ ਦੋ ਦੇ ਉੱਤੇ ਜਿਹੜਾ ਅਕਾਲ ਤਖਤ ਦੇ ਜਥੇਦਾਰ ਦੇ ਉੱਤੇ ਕੋਈ ਉਂਗਲ ਕਰਦਾ ਆ ਜਾਂ ਕੋਈ ਤੇ ਉੱਤੇ ਕੋਈ ਕਿਸੇ ਨੂੰ ਆਬਜੈਕਸ਼ਨ ਹੁੰਦਾ ਆ, ਉਹ ਤਖਤ ਦੇ ਜਥੇਦਾਰਾਂ ਦੇ ਕੋਲ ਹੀ ਉਹਦੀ ਐਪਲੀਕੇਸ਼ਨ ਚਾਹੀਦੀ ਚਾਹੀਦੀ ਤੇ ਤਖਤ ਦੇ ਜਥੇਦਾਰ ਦੇ ਉਹ ਕਮੇਟੀ ਬਣਾਉਣ ਤੇ ਉਹਦੀ ਉਹ ਇਨਕੁਆਇਰੀ ਕਰਨ ਜੋ ਕੀ ਉਹ 'ਚ ਗਲਤ ਤੇ ਕੀ ਠੀਕ ਹੈ। ਜਿੱਦਾਂ ਉਹਨਾਂ ਨੇ ਇੱਕ ਕਮੇਟੀ ਬਣਾਈ ਆ ਕਿ ਜਥੇਦਾਰਾਂ ਦੇ ਹੱਥ ਵਿੱਚ ਸਿੰਘ ਸਾਹਿਬ ਦੇ ਸੰਬੰਧ ਵਿੱਚ। ਤੀਜਾ ਇਹ ਆ ਵੀ ਜੇ ਹੋ ਸਕੇ ਉਹਨੂੰ ਬੇਨਤੀ ਕਰੀਏ ਵੀ ਸਾਰੇ ਅਕਾਲੀ ਦਲ ਭੰਗ ਕਰਕੇ ਇੱਕ ਅਕਾਲੀ ਦਲ ਬਣਾ ਲਵੋ ਤਾਂ ਕਿ ਸਿੱਖ ਕੌਮ ਦੀ ਇੱਕ ਵੱਡੀ ਆਵਾਜ਼ ਬਣ ਜਾਵੇ। ਉਹ ਆਪਾਂ ਉਹਨੂੰ ਬੇਨਤੀ ਕਰ ਸਕਦੇ ਹਾਂ। ਜਿਹੜੀ ਕਮੇਟੀ ਬਣਾਈ ਸੀ ਉਹਨਾਂ ਨੇ ਉਦੋਂ ਅਨਾਉਂਸ ਕੀਤੀ ਆ, ਉਹਨਾਂ ਦੇ ਨਾਲ ਹੋਰ ਚਾਰ ਪੰਜ ਮੈਂਬਰ ਜਿਹੜੇ ਆ ਆਮ ਸੰਸਥਾ ਦੇ ਜਾਂ ਆਮ ਜਿਹੜੀਆਂ ਜਥੇਬੰਦੀਆਂ ਨੇ ਭੰਗ ਹੋਈਆਂ, ਉਹਨਾਂ ਦੇ ਮੈਂਬਰ ਪਾ ਕੇ ਸਾਂਝੀ ਮੈਂਬਰਸ਼ਿਪ ਸ਼ੁਰੂ ਹੋਵੇ ਤਾਂ ਕਿ ਇੱਕ ਬਹੁਤ ਵੱਡਾ ਅਕਾਲੀ ਦਲ ਜਿਹੜਾ ਬਣੇ, ਸ਼੍ਰੋਮਣੀ ਅਕਾਲੀ ਦਲ ਜਿਹਦਾ ਨਾਮ ਲਿਆ ਜਾ ਸਕੇ, ਇੱਕ ਵੱਡੀ ਤਾਕਤ ਬਣ ਜਾਵੇ। ਕਿਉਂ ਇੰਡੀਆ ਦੀ ਭਾਰਤ ਦੀ ਸਰਕਾਰ ਸਿੱਖਾਂ ਨੂੰ ਕੁਛ ਉਹਨਾਂ ਨੂੰ ਖਰੀਦ ਕੇ, ਕੁਛ ਡਰਾ ਕੇ ਉਹ ਆਪਣੀ ਕੌਮ ਦਾ ਨੁਕਸਾਨ ਬਹੁਤ ਕਰਨਾ ਚਾਹੁੰਦੀ ਤੇ ਕਰ ਰਹੇ ਆ। ਉਹ ਤੋਂ ਉੱਪਰ ਉੱਠਣ ਵਾਸਤੇ ਜਿਹੜੇ ਜਿੰਨੇ ਵੀ ਸਿੱਖ ਆ, ਅੱਜ ਆਪਾਂ ਬਹੁਤੇ ਗੁਰੂ ਘਰਾਂ ਨਾਲ ਆਪਾਂ ਸੰਬੰਧ ਕੀਤਾ, ਬਹੁਤ ਗੁਰੂ ਘਰਾਂ ਨੇ ਆਪਾਂ ਨੂੰ ਸਹਿਮਤੀ ਦਿੱਤੀ ਆ ਸਾਰੇ ਇੰਗਲੈਂਡ ਦੇ ਵਿੱਚੋਂ ਬਹੁਤ ਜ਼ਿਆਦਾ ਗੁਰੂ, ਕਿਉਂ ਅੱਜ ਛੋਟ ਦੋਸ਼ ਹੋਣ ਕਰਕੇ ਬਹੁਤੇ ਗੁਰੂ ਘਰ ਜਿਹੜੇ ਆ ਨਹੀਂ ਸਕੇ, ਉਹਨੇ ਆਪਣੇ ਨਾਂ ਲਿਖਾਏ ਗੁਰੂ ਘਰਾਂ ਦੇ ਔਰ ਪੂਰੀ ਸਹਿਮਤੀ ਦਿੱਤੀ ਆ। ਕਹੀਂ ਡਟ ਕੇ ਇਹਨਾਂ ਗੱਲਾਂ ਨਾਲ ਸਹਿਮਤ ਆ ਜੋ ਅੱਜ ਆਪਾਂ ਇੱਥੇ ਮਤੇ ਪਾਸ ਕਰ ਰਹੇ ਆ। ਜਿੰਨੇ ਚਿਰ ਤੱਕ ਸ਼੍ਰੋਮਣੀ ਅਕਾਲੀ ਦਲ ਨਹੀਂ ਬਣਦਾ ਪੰਜਾਬ ਦੇ ਵਿੱਚ, ਆਪਣੀ ਤਾਕਤ ਖਿਲਰੀ ਪਈ ਆ, ਦੂਜੀਆਂ ਜਮਾਤਾਂ ਉੱਥੋਂ ਆਣ ਕੇ ਲਾਹਾ ਉਠਾ ਰਹੀਆਂ ਆ ਤੇ ਪੰਜਾਬ ਦਾ, ਸਿੱਖਾਂ ਦਾ, ਆਪਣੇ ਸੰਘਰਸ਼ ਦਾ ਨੁਕਸਾਨ ਹੋ ਰਿਹਾ ਆ। ਉਹ ਜਿਹਨੂੰ ਮਰਜ਼ੀ ਚੱਕ ਕੇ ਮਾਰ ਦਿੰਦੇ ਆ, ਜਿਹਨੂੰ ਮਰਜ਼ੀ ਚੱਕ ਕੇ ਉਹਨੂੰ ਜਾ ਕੇ ਤਸੀਹੇ ਦਿੰਦੇ ਆ, ਕੋਈ ਇੱਥੇ ਪੁੱਛਣ ਵਾਲਾ ਹੈ ਨਹੀਂਗਾ। ਤਖਤ ਦੇ ਜਥੇਦਾਰ ਜਿਹੜੇ ਆ ਉਹ ਆਜ਼ਾਦ ਹੋ ਜਾਣਗੇ ਜੇ ਆਪਾਂ ਜਦੋਂ ਅੱਜ ਹੁਣ ਡਟ ਕੇ ਇੰਗਲੈਂਡ ਦੇ ਸਾਰੀ ਸਾਰੇ ਗੁਰੂ ਘਰ ਖੜ ਗਏ ਨਾਲ। ਇੱਦਾਂ ਹੀ ਦੂਜੇ ਮੁਲਕਾਂ ਵਿੱਚ ਵੀ ਆਪਾਂ ਬੇਨਤੀ ਕਰੀਏ, ਔਰ ਮੇਰੇ ਖਿਆਲ 'ਚ ਤਿਆਰ ਹੀ ਬੈਠੇ ਬਾਕੀ ਕੰਟਰੀਆਂ ਵਾਲੇ ਵੀ, ਉਹ ਆਪਣੇ ਵੱਲ ਦੇਖਦੇ ਆਪਾਂ ਕੀ ਕਰਦੇ ਆ। ਜਦੋਂ ਸਾਰੇ ਮੁਲਕਾਂ ਦੇ ਸਿੰਘ ਬਣ ਖੜ ਗਏ ਜਥੇਦਾਰਾਂ ਦੇ, ਉਹ ਡਟ ਕੇ ਤਗੜੇ ਫੈਸਲੇ ਲੈਣਗੇ, ਜਿੱਦਾਂ ਉਹਨਾਂ ਨੇ ਉਦਣ ਇੱਕ ਥੋੜਾ ਟ੍ਰੇਲਰ ਜਿਹਾ ਦਿਖਾ ਲਿਆ ਆ, ਜਿਹਦੇ ਨਾਲ ਵਾਕਈ ਉਹ ਦਿਖਦਾ ਵੀ ਛੇਵੇਂ ਪਾਤਸ਼ਾਹ ਤਖਤ ਤੇ ਅੱਜ ਕੋਈ ਗੱਲ ਸਹੀ ਹੋਣ ਲੱਗੀ ਆ। ਤੇ ਇਸ ਕਰਕੇ ਮੇਰੀ ਬੇਨਤੀ ਆ, ਸਾਨੂੰ ਬਹੁਤ ਖੁਸ਼ੀ ਆ, ਜਿਹਨੂੰ ਵੀ ਕਿਹਾ, ਜਿਹੜੇ ਗੁਰੂ ਘਰ ਨੂੰ ਫੋਨ ਕੀਤਾ, ਹਰ ਇੱਕ ਨੇ ਕਿਹਾ ਬਹੁਤ ਵਧੀਆ ਘਰ ਦਿੱਤਾ ਤੇ ਵੱਟ ਕੇ ਅਸੀਂ ਤੁਹਾਡੇ ਨਾਲ ਹੈਗੇ ਆ, ਜੋ ਇਹ ਫੈਸਲੇ ਲਵਾਂਗੇ ਅਸੀਂ ਉਹਨਾਂ ਤੇ ਪੂਰਾ ਡਟ ਕੇ ਫੁੱਲ ਚੜਾਵਾਂਗੇ। ਬਾਕੀ ਦੀ ਗੱਲ ਜਿਹੜੀ ਆ ਹੁਣ ਤੁਹਾਡੇ ਸਾਹਮਣੇ ਦੱਸ ਦਿੱਤੀ ਆ, ਉੱਥੋਂ ਦੇ ਜਿਹੜੇ ਵੀ ਬਾਗੀ ਹੋ ਕੇ ਆਉਂਦੇ ਆ ਤਖਤ ਦੇ ਹੁਕਮਨਾਮੇ ਤੋਂ, ਤਖਤ ਦੇ ਆਦੇਸ਼ ਤੋਂ, ਉਹ ਤੇ ਆਪਾਂ ਪਹਿਰਾ ਦੇਣਾ। ਇਹ ਨਹੀਂ ਇੱਥੇ ਗੱਲ ਕਰਕੇ ਚੱਲ ਜਾਈਏ ਤੇ ਮੁੜ ਕੇ ਉਹ ਗੱਲ ਤੇ ਆਪਾਂ ਪਹਿਰਾ ਦਈਏ। ਮੇਰੀ ਇੰਨੀ ਕੁ ਬੇਨਤੀ ਸੀ, ਕੋਈ ਗਲਤੀ ਹੋਰ ਗਲਤ ਲਫ਼ਜ਼ ਬੋਲ ਗਿਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।